ਫੜੋ ਉੱਧਰ। ਸਤਿ ਸ਼੍ਰੀ ਅਕਾਲ ਜੀ, ਮੈਂ ਬੂਟਾ ਸਿੰਘ ਲੱਧੜ ਪਹੁੰਚ ਗਏ ਸਭ ਤੋਂ ਮਹਿੰਗੀ ਜਿਹੜੀ ਧਰਤੀ ਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਗ- ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਅ, ਸਰਦਾਰ ਜੀ, ਅ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਹਰਪ੍ਰੀਤ ਸਿੰਘ ਹੈ ਜੀ।
ਹਾਂਜੀ, ਕਿੱਥੇ ਰਹਿਣ ਵਾਲੇ ਹੋ?
ਸ਼੍ਰੀ ਤਰਨਤਾਰਨ ਸਾਹਿਬ ਜੀ।
ਅੱਛਾ ਜੀ, ਪਹਿਲੀ ਵਾਰ ਡਿਊਟੀ ਕਰਨ ਲੱਗੇ ਹੋ ਜੀ ਫਤਿਹਗੜ੍ਹ ਸਾਹਿਬ ਕਿ ਪਹਿਲਾਂ ਵੀ ਹੈ?
ਜੀ ਹਾਂਜੀ, ਇਹ ਪਹਿਲੀ ਵਾਰ ਹੀ ਮਹਾਰਾਜ ਨੇ ਕਿਰਪਾ ਕੀਤੀ, ਸਾਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਹੂੰ
ਤੇ ਜਦੋਂ ਮਹਾਰਾਜ ਅੱਗੇ ਅਰਦਾਸ ਕੀਤੀ, ਗਾਂਹ ਵੀ ਸੁੱਖ ਰੱਖਿਆ ਤੇ ਜ਼ਰੂਰ ਹਰ ਸਾਲ ਆਉਣ ਦੀ ਇੱਛਾ ਜੀ।
ਹਾਂਜੀ, ਜਿੱਦਾਂ ਕਿ ਅੱਜ ਕੱਲ੍ਹ ਨੌਜਵਾਨ ਦੇਖੇ ਨੇ, ਜਿਵੇਂ ਅਸੀਂ ਵੀ ਹੈਗੇ ਆ, ਵੀ ਅੱਜ ਕੱਲ੍ਹ ਜਿਹੜੇ ਕਿ ਸਿੱਖੀ ਸਰੂਪ 'ਚ ਬੜੇ ਬੜੇ ਘੱਟ ਨੇ।
ਠੀਕ ਹੈ। ਹਾਂਜੀ, ਇਹ ਮਹਾਰਾਜ ਦੀ ਸ- ਬਰਕਤ ਹੀ ਆ ਜੀ, ਜਿੱਥੇ ਮਹਾਰਾਜ ਕਿਰਪਾ ਕਰਦੇ ਆ ਜੀ।
ਹੂੰ
ਸਿੰਘ ਤਾਂ ਉਹਨਾਂ ਸਵਾ ਲੱਖ ਦੇ ਬਰਾਬਰ ਇਹ ਕਿਹਾ ਜੀ, ਤੇ ਇਹ ਮਹਾਰਾਜ ਦਾ ਸਰੂਪ ਕੁਦਰਤ ਨੇ ਜੋ ਦਿੱਤਾ ਆਪਾਂ ਨੂੰ, ਜੋ ਇਹੋ ਹੀ ਆ ਜੋ ਉਹਨੇ ਬਣਾਇਆ ਹਰ ਇੱਕ ਇਨਸਾਨ ਨੂੰ, ਆਪਾਂ ਉਹਦੇ 'ਚ ਤਬਦੀਲੀ ਕਰਦੇ ਆ ਜੀ।
ਹਾਂਜੀ ਹਾਂਜੀ, ਹਾਂ, ਕਿੰਨਾ ਟਾਈਮ ਲੱਗ ਗਿਆ ਜੀ ਜਿਹੜਾ ਸਿੱਖੀ ਸਰੂਪ ਦੇ ਵਿੱਚ ਤੁਸੀਂ ਆਏ ਹੋ?
ਤੇ ਇਹ ਜੀ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਕੀਤਾ ਪ੍ਰਕਾਸ਼ ਹਿਰਦੇ 'ਚ ਤਾਂ ਚਲੋ ਮਹਾਰਾਜ ਦੇ ਪਹਿਲਾਂ ਹੀ ਸਾਡੇ ਮਹਾਰਾਜ ਸਿੱਖੀ ਪ੍ਰਤੀ ਬਹੁਤ ਪਿਆਰ ਸੀ, ਤੇ ਉੱਨੀ ਦੇ ਵਿੱਚ ਉਹਨਾਂ ਨੇ ਕਿਤੇ ਬਰਕਤ ਕੀਤੀ ਮੇਰੇ ਤੇ, ਤੇ ਕੇਸਾਂ ਦਾ ਦਾਨ ਦਿੱਤਾ ਜੀ।
ਹਾਂਜੀ ਹੂੰ ਹਾਂਜੀ, ਜਿਵੇਂ ਤੁਸੀਂ ਡਿਊਟੀ ਕਰਦੇ ਹੋ, ਡਿਊਟੀ 'ਚ ਕੋਈ ਪਰੇਸ਼ਾਨੀ ਤਾਂ ਨਹੀਂ ਆਈ?
ਤੇ ਉਹ ਤੋਂ ਬਾਅਦ ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਆਈ, ਸਗੋਂ ਇੰਨਾ ਮਾਣ ਸਤਿਕਾਰ ਮਿਲ ਰਿਹਾ ਜੀ, ਕੋਈ ਪਰੇਸ਼ਾਨੀ ਨਹੀਂ ਜੀ।
ਹਾਂਜੀ ਹੂੰ ਹਾਂਜੀ, ਅ, ਘਰ ਦੇ ਵਿੱਚ ਹੋਰ ਵੀ ਗਏ ਆਪਣੇ?
ਹਾਂਜੀ, ਅੰਮ੍ਰਿਤਧਾਰੀ ਮੇਰੇ ਮਾਤਾ ਜੀ ਅੰਮ੍ਰਿਤ ਛਕਿਆ ਜੀ ਉਹਨਾਂ ਨੇ, ਸ- ਗੁਰਸਿੱਖ ਪਰਿਵਾਰ ਹੀ ਆ ਜੀ, ਮੇਰਾ ਸੱਸ ਸਹੁਰਾ ਸਾਰੇ ਜੀ।
ਅੱਛਾ ਜੀ। ਹੂੰ ਸੰਭਾਲ ਵੀ ਬਹੁਤ ਔਖੀ ਹੋਣੀ ਹੈ ਕਰਦੇ ਜਿਵੇਂ ਕਿਆ ਡਿਊਟੀ 'ਚ ਬੰਨ ਕੇ ਰੱਖਦੇ?
ਜਿਹੜੀ ਚੀਜ਼ ਦੀ ਜਿਹੜੀ ਚੀਜ਼ ਦੀ ਚਲੋ ਜੇ ਪਿਆਰ ਆ ਤੇ ਫੇਰ ਤਾਂ ਕੋਈ ਸੰਭਾਲ, ਤੁਹਾਨੂੰ ਦੱਸਿਆ, ਕੋਈ ਮਾਇਨੇ ਨਹੀਂ ਰਖਾਉਂਦੀ। ਜੇ ਤੁਹਾਨੂੰ ਉਹ ਚੀਜ਼ ਚਾਅ ਨਾ ਕਰਦੇ ਜੇ, ਉਹਦੇ ਲਈ ਸਮਾਂ ਨਹੀਂ ਕੋਈ ਮਾਇਨੇ ਰੱਖਦਾ, ਉਹਦੇ ਲਈ ਤੁਸੀਂ ਖੁਸ਼ੀ ਦੇ ਨਾਲ ਉਹ ਚੀਜ਼ ਨੂੰ ਕਰਦੇ ਜੇ।
ਹੂੰ ਹੂੰ
ਇਹ ਚੀਜ਼ ਕਰਨ 'ਚ ਸਾਨੂੰ ਆਨੰਦ ਆਉਂਦਾ ਜੀ, ਜਦੋਂ ਉੱਠ ਕੇ ਸਵਾਰੀ ਦਾ ਇੱਕ ਮਹਾਰਾਜ ਨੇ ਵੱਖਰੀ ਇੱਕ ਦਿੱਖ ਦਿੱਤੀ ਆ, ਤੇ ਆਪਾਂ ਨੂੰ ਇਹਦੇ 'ਚ ਅਖਿਆਈ ਕਾਹਦੀ ਜੀ?
ਹੂੰ ਹੂੰ
ਕੋਈ ਅਖਿਆਈ ਨਹੀਂ, ਇਹਦਾ ਸਤਿਕਾਰ ਕਰੋ, ਜਿਉਂਦੀ ਜਾਗਦੀ ਚੀਜ਼ ਆ ਜੀ। ਠੀਕ ਹੈ।
ਹਾਂਜੀ, ਇੱਧਰ ਦੇਖਿਓ ਹੋਰ ਵੀ ਖੜੇ ਨੇ। ਹਾਂਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਜਸਵਿੰਦਰ ਸਿੰਘ ਜੀ, ਹਾਂ, ਸ੍ਰੀ ਤਰਨਤਾਰਨ ਸਾਹਿਬ ਨੂੰ ਬਿਲੋਂਗ ਕਰਦਾ ਜੀ।
ਹੂੰ ਹਾਂਜੀ, ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਪ੍ਰਿਤਪਾਲ ਸਿੰਘ ਜੀ।
ਹਾਂਜੀ, ਡਿਊਟੀ ਕਿਹੜੀ ਜਗ੍ਹਾ ਤੇ ਹੁੰਦੀ?
ਪ੍ਰਿਤਪਾਲ ਸਿੰਘ। ਡਿਊਟੀ ਐਵੇਂ ਤਰਨ ਤਾਰਨ ਆ ਜੀ, ਹਰੀਕੇ ਥਾਣੇ ਦੇ ਵਿੱਚ।
ਅੱਛਾ, ਸਾਰੇ ਉੱਧਰ ਦੀ ਆਪਣੀ?
ਹਾਂਜੀ, ਤਿੰਨੇ ਤਰਨ ਤਾਰਨ ਤੋਂ ਹੀ ਆ ਜੀ।
ਅੱਛਾ, ਹਾਂ, ਕਿੱਦਾਂ ਲੱਗਿਆ ਉਰੇ ਆ ਕੇ, ਤੁਹਾਨੂੰ ਕਿੰਨਾ ਕੁ ਪਿਆਰ ਮਿਲਿਆ?
ਹਾਂਜੀ। ਨਹੀਂ, ਬਹੁਤ ਜੀ ਪਿਆਰ ਬਹੁਤ ਮਿਲਦਾ ਸੰਗਤਾਂ ਨੂੰ, ਦੂਰੋਂ ਵੇਖ ਕੇ ਸੰਗਤਾਂ ਆਉਂਦੀਆਂ ਵਾ ਇੱਧਰ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਤੇ ਚਲੋ ਇਹ ਚਾਹੁੰਦੇ ਹਾਂ ਵੀ ਜੇ ਸਾਨੂੰ ਵੇਖ ਕੇ ਕੋਈ ਨੌਜਵਾਨ ਆਪਦੇ ਕੇਸ ਰੱਖ ਲੇ ਜਾਂ ਕੋਈ ਦਾੜਾ ਸਾਹਿਬ ਰੱਖੇ, ਤੇ ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕੀ ਹੋ ਸਕਦੀ ਜੇ ਸਾਨੂੰ ਵੇਖ ਕੇ ਕੋਈ ਸਾਡੇ ਤੋਂ ਪ੍ਰਭਾਵਿਤ ਹੋ ਕੇ ਰੱਖ ਲੇ।
ਹੂੰ ਹੂੰ
ਵੀ ਇਹ ਚੀਜ਼ ਫੋਟੋਆਂ ਤੱਕ ਨਾ ਸੀਮਿਤ ਰਹਿ ਕੇ, ਚਲੋ ਇੱਥੇ ਆਉਂਦੇ ਲੋਕ ਬਹੁਤ ਫੋਟੋਆਂ ਖਿਚਾ ਕੇ ਜਾਂਦੇ, ਪਰ ਫੋਟੋਆਂ ਤੋਂ ਵੀ ਅੱਗੇ ਵਧਣ ਨਾ, ਫੋਟੋਆਂ ਖਿਚਾ ਕੇ ਜੋ ਸੋਸ਼ਲ ਮੀਡੀਆ ਤੱਕ ਨਾ ਸੀਮਿਤ ਰਹਿ ਜੇ ਗੱਲ, ਕੋਈ ਨਾ ਕੋਈ ਚਲੋ ਆਪਦਾ ਕੋਈ ਕੇਸ ਰੱਖੇ, ਸਾਨੂੰ ਦੇਖ ਕੇ ਕੋਈ ਦਾੜਾ ਸਾਹਿਬ ਰੱਖੇ, ਬਸ ਅਸੀਂ ਤਾਂ ਇਹੋ ਚਾਹੁੰਦੇ ਹਾਂ ਜੀ।
ਹੂੰ ਹੂੰ
ਧੰਨਵਾਦ ਜੀ। ਸ਼ੁਭ ਨਾਮ ਕੀ ਤੁਹਾਡਾ?
ਸ਼੍ਰੋਮਣੀ ਅਕਾਲੀ ਦਲ, ਯੂਥ ਅਕਾਲੀ ਦਲ ਵੱਲੋਂ ਇੱਕ ਨਵਾਂ ਨਿਵੇਕਲਾ ਕ- ਕੀਤਾ ਗਿਆ ਹੈ, ਦਸਤਾਰਾਂ ਦਾ ਲੰਗਰ। ਆਓ ਤੁਹਾਡੀ ਗੱਲ ਕਰਾਈਏ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨਾਲ, ਉਹ ਵੀ ਸਾਡੇ ਨਾਲ ਜੁੜੇ ਨੇ, ਉਹ ਵੀ ਦੱਸਣਗੇ ਵੀ ਕਿੱਦਾਂ ਦਾ ਇਹ ਲੰਗਰ 'ਚ ਲਗਾਇਆ ਗਿਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਲਾਨਾ ਜੋੜ ਮੇਲ ਨੂੰ ਅ, ਸ਼ਹੀਦੀ ਪੁਰਬ ਚੱਲ ਰਿਹਾ, ਅ, ਦਿਨ ਚੱਲ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਦੇ ਬੈਨਰ ਹੇਠ ਦਸਤਾਰਾਂ ਦਾ ਲੰਗਰ ਲਾਇਆ ਗਿਆ, ਦਸਤਾਰ ਦਾ ਕੈਂਪ ਲਾਇਆ ਗਿਆ, ਜਿਹਦੇ ਵਿੱਚ ਅਨੇਕਾਂ ਹੀ ਅ, ਨੌਜਵਾਨ ਦਸਤਾਰਾਂ ਸਜਾ ਰਹੇ ਨੇ। ਬੱਚੇ, ਉਹਨਾਂ ਦੇ ਪੇਰੈਂਟਸ ਆ ਕੇ ਦਸਤਾਰ ਸ- ਕਹਿਣ ਨੂੰ ਕਹਿ ਰਹੇ ਨੇ ਕਿ ਦਸਤਾਰ ਸਜਾਓ, ਕਿ ਅਸੀਂ ਆਪਣੇ ਬੱਚੇ ਦੀ ਚਾਹੁੰਦੇ ਹਾਂ ਕਿ ਪਹਿਲੀ ਵਾਰ ਦਸਤਾਰ ਇੱਥੇ ਬਣਾ ਕੇ ਜਾਈਏ ਤੇ ਸਾਰੀ ਉਮਰ ਸਾਡਾ ਬੱਚਾ ਦਸਤਾਰ ਸਜਾ ਕੇ ਰੱਖੇ। ਉਸੇ ਤਰ੍ਹਾਂ ਬਹੁਤ ਵੱਡੀ ਗਿਣਤੀ ਸਾਡੀਆਂ ਭੈਣਾਂ, ਬੱਚੀਆਂ ਉਹ ਦਮਾਲੇ ਸਜਾਉਣ ਲਈ ਆ ਰਹੇ ਆ। ਤੁਸੀਂ ਹੁਣ ਵੀ ਦੇਖੋਗੇ ਕਿ ਦੋ ਤਿੰਨ ਬੱਚੀਆਂ ਦਮਾਲੇ ਸਜਾਈ ਜਾਂਦੀਆਂ। ਸੋ ਇਹ ਵੀ ਪ੍ਰਣ ਕਰਕੇ ਜਾ ਰਹੇ ਨੇ ਸਾਰੇ ਕਿ ਅਸੀਂ ਦਮਾਲੇ ਸਜਾ ਕੇ ਰੱਖੀਏ, ਦਸਤਾਰਾਂ ਸਜਾ ਕੇ ਰੱਖੀਏ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਸੋ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਦਾ ਇੱਕੋ ਮਕਸਦ ਹੈ ਕਿ ਨੌਜਵਾਨਾਂ ਨੂੰ ਦਸਤਾਰਾਂ ਦੇ ਨਾਲ ਜੋੜਨਾ, ਗੁਰਸਿੱਖੀ ਨਾਲ ਜੋੜਨਾ, ਸਿੱਖੀ ਸਰੂਪ ਵੱਲ ਜੋੜਨਾ, ਗੁ- ਗੁਰੂ ਸਾਹਿਬ ਦੇ ਚ- ਦੱਸੇ ਹੋਏ ਰਸਤੇ ਨਾਲ ਜੋੜਨਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਨੌਜਵਾਨ ਦਸਤਾਰਾਂ ਸਜਾਉਣ, ਸਿੱਖੀ ਸਰੂਪ ਲਾਉਣ ਤੇ ਸਾਡੇ ਤੇ ਵੀ ਗੁਰੂ ਸਾਹਿਬ ਕਿਰਪਾ ਕਰਨ ਕਿ ਅਸੀਂ ਵੀ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਸਕੀਏ।
ਸੋ ਇਹ ਸਨ ਸਾਡੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਾਹਿਬ। ਸਾਡੇ ਨਾਲ ਜੁੜੇ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਸਾਹਿਬ ਅਕਾਲੀ ਦਲ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਕੀ ਕਹਿਣਾ ਚਾਹਣਗੇ।
ਸ਼੍ਰੋਮਣੀ ਅਕਾਲੀ ਦਲ ਤ- ਅਤੇ ਯੂਥ ਅਕਾਲੀ ਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਿਹੜੀ ਇੱਥੇ ਸੰਗਤ ਆ ਰਹੀ ਆ, ਸਾਡੀ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਸੰਗਤ ਨੂੰ, ਜਿਹੜੇ ਨੌਜਵਾਨ ਵੀਰ ਪਤਿਤ ਨੇ, ਕੇਸ ਕੱਟਦੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਿੱਖੀ ਨਾਲ ਜੋੜਨਾ। ਨੌਜਵਾਨ ਬੱਚੇ, ਬੀਬੀਆਂ ਜਿਹੜੀਆਂ ਦਮਾਲੇ ਸਜਾ ਰਹੇ ਹਨ, ਦਸਤਾਰਾਂ ਸਜਾ ਰਹੇ ਹਨ, ਜਿਹੜੀ ਇਹ ਇੱਕ ਲਹਿਰ ਆ ਸਾਰੇ ਪੰਜਾਬ ਨਹੀਂ ਦੇਸ਼ ਵਿਦੇਸ਼ ਵਿੱਚ ਚਲਾਉਣੀ ਆ। ਇਹ ਸਾਰੇ ਹੀ ਅਕਾਲ ਪੁਰਖ ਆਪ ਕਿਰਪਾ ਕਰਕੇ, ਸਾਰੀ ਸੇਵਾ ਕਰਕੇ ਅਕਾਲ ਪੁਰਖ ਦੀ ਕਿਰਪਾ ਉਹ ਲੈ ਰਿਹਾ ਸਾਡੇ ਤੋਂ ਸੇਵਾ। ਸਾਰੀ ਸੰਗਤ ਜਿਹੜੀ ਆਈ ਆ, ਸਾਰੀ ਸੰਗਤ ਦਾ ਸਾਰੀ ਜਥੇਬੰਦੀ ਵੱਲੋਂ ਧੰਨਵਾਦ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ? ਦਸਤਾਰ ਸਜਾਈ ਹੈ ਤੁਸੀਂ, ਤੁਹਾਨੂੰ ਕਿੱਦਾਂ ਲੱਗਿਆ?
ਵਧੀਆ ਲੱਗਾ ਜੀ ਅਤੇ ਆਪਾਂ ਦਸਤਾਰ ਸਜਾਇਆ ਕਰਾਂਗੇ ਜੀ।
ਸੋ ਤੁਸੀਂ ਦੇਖਿਆ ਸ਼ਹੀਦੀ ਜੋੜ ਮੇਲ, ਜਿੱਥੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਧਰਤੀ ਹੈ, ਉੱਥੇ ਸ਼੍ਰੋਮਣੀ ਅਕਾਲੀ ਵੱਲੋਂ ਨਵਾਂ ਉਪਰਾਲਾ ਕੀਤਾ ਗਿਆ। ਆਹ ਤੁਹਾਨੂੰ ਜੋੜ ਮੇਲੇ 'ਚ ਆਪਾਂ ਹੋਰ ਵੀ ਦ੍ਰਿਸ਼ ਦਿਖਾਈਏ।
ਜੋ ਕਿ ਹਰ ਸਾਲ ਇੱਥੇ ਸੇਵਾ ਕਰਦੇ ਨੇ, ਜੋ ਕਿ ਜੋ ਜੋ ਇਹਨਾਂ ਕੋਲ ਸੇਵਾ ਕਰਾਉਂਦੇ ਸ਼ਹੀਦੀ ਜੋੜ ਮੇਲ, ਜੋ ਕਿ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਇਹਨਾਂ ਤੋਂ ਸੇਵਾ ਕਰਾਉਂਦੇ ਆ ਰਹੇ ਨੇ।
ਅਸੀਂ ਨਹੀਂ ਕਰਦੇ।
ਤੇ ਸਾਡੇ ਨਾਲ ਦੀਵਾਨ ਟੋਡਰਮਲ ਦੀ ਵੰਸ਼ ਦਿੱਲੀ ਆਓ ਜਿਹੜੇ ਇੱਕ ਗੱਲਬਾਤ ਕਰਾਂ, ਕੀ ਕਹਿਣਾ ਚਾਹੋਗੇ? ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ?
ਬਸ ਠੀਕ ਹੈ, ਸਭ ਵਾਹਿਗੁਰੂ ਦੀ ਕਿਰਪਾ ਹੈ, ਉਹੀ ਕਰਦੇ ਨੇ, ਉਹੀ ਕਰਾਉਂਦੇ ਨੇ। ਅਸੀਂ ਨਾ ਕਰਨੇ ਆ, ਨਾ ਕਰਾਉਂਦੇ ਹਾਂ, ਨਾ ਕੀਆ, ਨਾ ਕਰ ਸਕੇ, ਨਾ ਕਰ ਸਕੇ ਸਰੀਰ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਠੀਕ ਹੈ,
ਹਾਂ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸ਼ਬਦ ਜਿਹੜਾ ਬੋਲਿਆ ਸੌ ਪਰਸੈਂਟ ਸਹੀ ਬੋਲਿਆ। ਇਹ ਚਿੱਤ ਤਾਂ ਹੀ ਤੁਹਾਨੂੰ ਲਾਣਗੇ ਜੇ ਤੁਸੀਂ ਤਾਂ ਹੀ ਅੱਗੇ ਵਧੋਗੇ। ਦੇਖੋ, ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਗੁਰੂ ਮਹਾਰਾਜ ਨੂੰ ਮੰਨੋ। ਇਹ ਮੇਲਾ ਨਹੀਂ ਹੈ, ਇਹ ਮਿਲਨ ਹੈ। ਇਹ ਮੇਲੇ ਤੁਸੀਂ ਕਰ ਜਾਂਦੇ ਹੋ, ਇਹ ਮੇਲਾ ਦੇਖਦੇ ਹੋ, ਸਮਾਨ ਖਰੀਦ ਰਹੇ ਹੋ, ਸਮਾਨ ਖਰੀਦਣਾ ਆਉਂਦੇ ਹੋ ਲੱਖ ਲਾਂ ਤੇ ਸਮਾਨ ਖਰੀਦਣਾ, ਤੇ ਫਿਰ ਸਮਾਨ ਖਰੀਦ ਲਓ। ਫਿਰ ਇਹਦਾ ਮਤਲਬ ਤੁਸੀਂ ਮੇਲੇ ਤੇ ਨਹੀਂ ਆਏ, ਉਸ ਮਿਲਣ ਉਹਨਾਂ ਨੂੰ ਨਹੀਂ ਮਿਲਣ ਆਏ, ਸਮਾਨ ਖਰੀਦਣਾ ਆਏ। ਇੰਜੋਏ ਇੰਜੋਏ,
ਬਾਬਾ ਜੀ ਨੇ ਸੰਦੇਸ਼ਾ ਦਿੱਤਾ ਹੈ, ਬਹੁਤ ਵੱਡਾ ਸੰਦੇਸ਼ਾ ਵੀ ਤੁਸੀਂ ਮਿਲਣ ਨਾ ਕਰੋ ਇੱਥੇ ਮੇਲੇ ਦੇ ਵਿੱਚ, ਜਿਹੜੇ ਤੁਸੀਂ ਆਉਂਦੇ ਹੋ ਤੁਸੀਂ ਦਰਸ਼ਨ ਕਰਨ ਆਓ ਤੇ ਮਿਲਣ ਤੇ ਆਓ।
ਮਿਲਨ ਮਿਲਨ ਤੇ ਆਓ।
ਹਾਂਜੀ,
ਹਾਂ, ਇਹ ਮਿਲਨ ਹੈ, ਮੇਲਾ ਨਹੀਂ ਹੈ। ਇੱਕ ਮੇਲਾ ਹੁੰਦਾ, ਇੱਕ ਮਿਲਨ ਹੁੰਦਾ ਹੈ।
ਬਾਬਾ ਜੀ, ਸਾਡੇ ਸੰਗਤਾਂ ਨੂੰ ਦੱਸੋ ਤੁਸੀਂ ਕਿੰਨਵੀਂ ਪੀੜ੍ਹੀ ਚੋਂ ਇਹਨਾਂ ਦਾ, ਇਹ ਦੱਸ ਦਿਓ।
ਸੋਲ੍ਹਵੀਂ ਸੋਲ੍ਹਵੀਂ
ਸੋਲ੍ਹਵੀਂ ਪੀੜ੍ਹੀ ਚੋਂ ਨੇ। ਸਾਡੇ ਨਾਲ ਬਾਬਾ ਜੀ ਜੁੜੇ ਨੇ ਜਿਨ੍ਹਾਂ ਨੇ ਸੰਦੇਸ਼ਾ ਦਿੱਤਾ ਵੀ ਗੁਰੂ ਸਾਹਿਬ ਦਾ ਬੇਅੰਤ ਨੇ ਵੀ ਇੱਥੇ। ਅੱਛਾ, ਇੱਕ ਗੱਲ ਹੋਰ ਦੱਸੋ, ਤੁਸੀਂ ਕਹਿੰਦੇ ਵੀ ਇੱਥੇ ਅਠਾਈ ਅਠਾਈ ਤਰੀਕ ਇੱਥੇ ਨਿੰਦੇ ਨਹੀਂ, ਤੁਸੀਂ ਸਤਾਈ ਦਿਨ ਲੰਗਰ ਖਤਮ ਕਰ ਰਹੇ, ਕੀ ਇਹਦੇ ਬਾਰੇ ਕਹਿਣਾ ਚਾਹੋਗੇ?
ਬਾਅਦ ਜਾਵਾਂਗੇ, ਅਸੀਂ ਚਲੇ ਜਾਵਾਂਗੇ, ਉਹਨੇ ਉਹਨੇ ਸ਼ਾਮੀ ਚਲੇ ਜਾਵਾਂਗੇ।
ਅੱਜ ਸ਼ਾਮ ਨੂੰ ਚੱਲ ਜਾਓਗੇ ਤੁਸੀਂ? ਹੈਂ? ਤੁਸੀਂ ਸੁਣਿਆ ਕਿ ਬਾਬਾ ਜੀ ਨੇ ਇਹ ਵੀ ਗੱਲ ਕਹੀ ਹੈ ਵੀ ਅਸੀਂ ਅਠਾਈ ਤਰੀਕ ਨੂੰ ਇੱਥੇ ਨਹੀਂ ਰਹਿੰਦੇ ਜਿੱਦਣ ਇੱਥੇ ਨਗਰ ਕੀਰਤਨ ਕੱਢਿਆ ਜਾਂਦਾ ਹੈ, ਕਿਉਂਕਿ ਉਹ ਸਤਾਈ ਤਰੀਕ ਨੂੰ ਇੱਥੇ ਸਮਾਪਤੀ ਕਰਕੇ ਜਾਂਦੇ ਆ। ਕਹਿੰਦੇ ਵੀ ਸਾਡੇ ਕੋਲ ਅਠਾਈ ਤਰੀਕ ਇੱਥੇ ਨਹੀਂ ਦੇਖਿਆ ਜਾਂਦਾ। ਸੋ ਇਹ ਸਨ ਬਾਬਾ ਗੁਰਮੁਖ ਸਿੰਘ ਜੀ। ਆਓ ਤੁਹਾਨੂੰ ਨਗਰ ਕੀਰਤਨ ਦੀ ਹੋਰ ਸ਼ਖਸੀਅਤਾਂ ਨਾਲ ਵੀ ਮਿਲਾਈਏ।
ਜੀ ਰਸਤਾ ਦੇਈ ਚੱਲੋ, ਸੰਗਤ ਨੂੰ ਪਿੱਛੇ ਹਟੀ ਚੱਲੋ।
ਗੁਰਬਾਣੀ ਵਿੱਚ ਫਰਮਾਨ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਜਿੱਥੇ ਇਹ ਗੁਰਬਾਣੀ ਦੀ ਤੁਕ ਹੈ, ਉੱਥੇ ਹੀ ਸ਼ਹੀਦੀ ਸਥਾਨ ਤੇ ਨਵਾਬ ਸ਼ੇਰ ਖਾਂ ਮਲੇਰਕੋਟਲਾ ਨੇ ਹਾ ਦਾ ਨਾਰਾ ਮਾਰਿਆ ਸੀਗਾ।
ਹਾ ਦਾ ਨਾਰਾ ਬੱਚਿਆਂ ਨੂੰ ਜਦੋਂ ਸ਼ਹੀਦੀ ਦੇਣ ਲੱਗੇ ਸੀ ਤਾਂ ਵਜ਼ੀਰ ਖਾਨ ਨੂੰ ਨਵਾਬ ਮਲੇਰਕੋਟਲਾ ਨੇ ਚੇਤਾਵਨੀ ਦਿੱਤੀ ਸੀ ਵੀ ਤੂੰ ਗਲਤ ਕੰਮ ਕਰ ਰਿਹਾ। ਅੱਜ ਸਾਡੇ ਕੋਲ ਮਲੇਰਕੋਟਲਾ ਤੋਂ ਮੁਸਲਮਾਨ ਭਾਈਚਾਰੇ ਜੋ ਕਿ ਇੱਥੇ ਹਰ ਸਾਲ ਲੰਗਰ ਦੀ ਵੀ ਸੇਵਾ ਕਰਦੇ ਨੇ, ਉਹ ਆਏ ਨੇ। ਆਓ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਈਏ ਡਾਕਟਰ ਸਾਹਿਬ ਨਾਲ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਚੈਨਲ ਰਾਹੀਂ ਮੈਨੂੰ ਸਰੋਤਿਆਂ ਦੇ, ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਤੇ ਆਪਣਾ ਮੈਸੇਜ ਜਿਹੜਾ ਇਸਲਾਮ ਦਿੰਦਾ ਹੈ, ਜੋ ਸਹੀ ਇਸਲਾਮ ਦੀ ਗੱਲ ਹੈ, ਉਹ ਪੇਸ਼ ਕਰਨ ਦੀ ਤੁਸੀਂ ਮੌਕਾ ਦਿੱਤਾ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ। ਤੇ ਅਸਲ ਗੱਲ ਹੈ, ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਜਿਵੇਂ ਤੁਸੀਂ ਤੁਕ ਪੜ੍ਹੀ ਹੈ ਪਹਿਲਾਂ ਹੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਪ੍ਰਭਾਤੀ ਅੰਗ ਤੇਰਾਂ ਸੌ ਉਣੰਜਾ ਤੇ ਇਹ ਗੁਰੂ ਸਾਹਿਬ ਨੇ ਦਰਜ ਕੀਤਾ ਹੈ। ਇਸ ਤੋਂ ਇਹ ਪਤਾ ਲੱਗਦਾ ਕਿ ਇਸ ਸੰਸਾਰ ਦੀ ਹੋਂਦ ਨਹੀਂ ਸੀ ਕੁਛ ਹਜ਼ਾਰ ਸਾਲ ਪਹਿਲਾਂ, ਸਾਇੰਸ ਵੀ ਕਹਿੰਦੀ ਹੈ ਇੱਕ ਨੂਰ ਸੀ ਪਰਮਾਤਮਾ ਦਾ, ਉਸ ਨੂਰ ਤੋਂ ਹੀ ਸਾਰਾ ਜੱਗ ਦੀ ਹੋਂਦ ਹੋਈ ਹੈ। ਇਸ ਕਰਕੇ ਅਸੀਂ ਸਾਰੇ ਉਸ ਰੱਬ ਦੇ ਬੰਦੇ ਹਾਂ। ਤੇ ਹੁਣ ਜੋ ਸਾਡਾ ਪੈਦਾ ਕਰਨ ਵਾਲਾ ਇੱਕ ਹੈ, ਸਾਡੀ ਮਨੁੱਖੀ ਬਰਾਦਰੀ ਇੱਕ ਹੈ, ਤਾਂ ਸਾਨੂੰ ਇੱਕ ਹੋ ਕੇ ਰਹਿਣਾ ਚਾਹੀਦਾ। ਪਰ ਕੁਛ ਜਿਹੜੇ ਅਖੌਤੀ ਧਰਮ ਦੇ ਠੇਕੇਦਾਰ ਹੁੰਦੇ ਨੇ ਜਾਂ ਕੁਛ ਲੀਡਰ ਹੁੰਦੇ ਨੇ, ਹਾਕਮ ਹੁੰਦੇ ਨੇ, ਉਹਨਾਂ ਨੇ ਨਾ ਧਰਮ ਵਾਲਿਆਂ ਨੇ ਆਪਣੀ ਕੁਰਸੀ 'ਚ ਦੁਕਾਨ ਚਲਾਉਣੀ ਹੁੰਦੀ ਹੈ, ਹਾਕਮ ਨੇ ਆਪਣੀ ਹਕੂਮਤ ਚਲਾਉਣੀ ਹੁੰਦੀ ਹੈ। ਉਹ ਹਰ ਤਰ੍ਹਾਂ ਦੀ ਯੋਗ ਤੇ ਅਯੋਗ ਢੰਗ ਅਪਣਾਉਂਦਾ, ਜਾਇਜ਼ ਤੇ ਨਾਜਾਇਜ਼ ਢੰਗ ਅਪਣਾਉਂਦਾ। ਪਰ ਸਾਡੀ ਪ੍ਰੋਬਲਮ ਕਿੱਥੇ ਆਉਂਦੀ ਹੈ, ਅਸੀਂ ਹਾਕਮ ਦੀ ਹਕੂਮਤ ਨੂੰ ਤੇ ਧਰਮ ਜਾਂ ਕੌਮ ਨਾਲ ਜੋੜ ਕੇ ਦੇਖਣ ਦੇਖਣ ਲੱਗ ਜਾਂਦੇ ਹਾਂ ਨਾ। ਤੇ ਮੈਂ ਤੁਹਾਨੂੰ ਇੱਕ ਸਵਾਲ ਕਰਦਾ ਛੋਟਾ ਜਿਹਾ, ਸੰਤਾਲੀ ਤੋਂ ਬਾਅਦ ਸਾਡੇ ਪੰਜਾਬ 'ਚ ਲਗਭਗ ਸਿੱਖ ਧਰਮ ਨਾਲ ਸੰਬੰਧਿਤ ਜਾਂ ਸਿੱਖ ਕੌਮ ਨਾਲ ਸੰਬੰਧਿਤ ਪੰਜਾਬ ਦੇ ਮੁੱਖ ਮੰਤਰੀ ਬਣਦੇ ਆ ਰਹੇ ਨੇ, ਚਾਹੇ ਕਿਸੇ ਪਾਰਟੀ ਦੇ ਨੇ, ਇਹ ਬਾਅਦ ਦੀ ਗੱਲ ਹੈ। ਯਾਨੀ ਕਿ ਹਾਕਮ ਸਿੱਖ ਹੋਇਆ, ਕਿੰਨੀ ਵਾਰੀ ਗੁਰੂ ਘਰਾਂ ਦੀਆਂ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ, ਬੇਅਦਬੀਆਂ ਨਹੀਂ ਹੋਈਆਂ, ਉਹਨਾਂ ਦੋਸ਼ੀਆਂ ਨੂੰ ਹਾਲੇ ਤੱਕ ਸਜ਼ਾ ਨਹੀਂ ਦਿੱਤੀ ਗਈ। ਤੇ ਹੁਣ ਆਪਾਂ ਦੋਸ਼ ਕਿਹਨੂੰ ਦੇਵਾਂਗੇ, ਹੈ ਨਾ, ਤੇ ਕਿਹਨੂੰ ਧਰਮ ਨੂੰ ਕਹਾਂਗੇ? ਇਹ ਉਹਨਾਂ ਦੀ ਚਾਲ ਹੁੰਦੀ ਹੈ। ਤੇ ਸਾਨੂੰ ਗੁਰਬਾਣੀ ਦੀਆਂ ਸਿੱਖਿਆਵਾਂ ਦੇ ਅਮਲ ਕਰਦੇ ਸਾਨੂੰ ਇੱਕ ਹੋ ਕੇ ਮਾਨਸ ਕੀ ਜ਼ਾਤ ਸਭ ਸਭ ਇੱਕ ਪਹਿਚਾਨ ਕੋ ਆ ਸਾਨੂੰ ਇਨਸਾਨ ਦੀ ਗੱਲ ਕਰਨੀ ਚਾਹੀਦੀ ਹੈ। ਔਰ ਗੁਰੂ ਸਾਹਿਬ ਨੇ ਇਹੀ ਸਾਨੂੰ ਸਿੱਖਿਆ ਦਿੱਤੀ ਹੈ। ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ 'ਚ ਕਿੰਨੇ ਗੁਰੂ
ਜਿੱਥੇ ਮੀਆਂ ਮੀਰ ਜੀ ਰੱਖੀ ਹੈ। ਤੇ ਜੇ ਗੱਲ ਗੱਲ ਕਰੀਏ ਮਾਛੀਵਾੜੇ ਦੀ ਤਾਂ ਉੱਥੇ ਵੀ ਗੁਰੂ ਸਾਹਿਬ ਨੂੰ ਊਚ ਦਾ ਪੀਰ ਦੇ ਕੇ ਨਵਾਜਿਆ ਹੈ। ਤੁਸੀਂ ਗੱਲ ਕੀਤੀ ਧਰਮ ਦੇ ਬਹੁਤ ਵੱਡੇ ਠੇਕੇਦਾਰ ਜਿਹੜੇ ਅੱਜ ਕੱਲ੍ਹ ਫਿੱਕਾਂ ਪਾ ਰਹੇ ਨੇ, ਪਰ ਤੁਸੀਂ ਇੱਕ ਬਹੁਤ ਵੱਡੀ ਮਿਸਾਲ ਦਿੱਤੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਜਿੱਥੇ ਇੱਕ ਮੁਸਲਮਾਨ ਨੂੰ ਜੋ ਹੁੰਦੇ ਹੋਏ ਸੂਬਾ ਸਰਹੰਦ ਜ਼ਾਲਮ ਨਸ਼ੇ 'ਚ ਡੁੱਬਿਆ ਹੋਇਆ ਗੁਰੂ ਸਾਹਿਬ ਦੇ ਦੋ ਸਾਹਿਬਜ਼ਾਦੇ ਦੀ ਜਾਨ ਲੈਂਦਾ, ਤਾਂ ਉਸ ਤੋਂ ਸੋਲਾਂ ਸਾਲ ਪਹਿਲਾਂ ਇੱਕ ਮੁਸਲਮਾਨ ਪੀਰ ਬੁੱਧੂ ਸਾਹਿਬ ਜਿਹੜਾ ਸੱਚਾ ਮੁਸਲਮਾਨ ਸੀ, ਗੁਰੂ ਸਾਹਿਬ ਲਈ ਆਪਣੇ ਦੋ ਬੇਟਿਆਂ ਦੀ ਜਾਨ ਵਾਰਦਾ ਵੀ ਹੈ। ਦੋ ਬੇਟਿਆਂ ਦੀ ਨਹੀਂ, ਘਰ ਦੇ ਅੱਠ ਜੀਆਂ ਦੀ ਜਾਨ ਵਾਰਦਾ, ਸੱਤ ਸੌ ਮੁਸਲਮਾਨਾਂ ਦੀ ਮਰੀਜ਼ ਕਰ। ਧਰਮ ਨਾਲ ਨਹੀਂ ਲੜਾਈ ਇਹ, ਕੌਮ ਨਾਲ ਨਹੀਂ, ਇਹ ਉਹ ਅਖੌਤੀ ਲੀਡਰਾਂ ਦੀ ਲੜਾਈ ਹੈ ਜਿਹੜੇ ਧਰਮ ਨੂੰ ਵਰਤਦੇ ਨੇ। ਉਹਨਾਂ ਦਾ ਧਰਮ ਨਾਲ ਕੋਈ ਸੰਬੰਧ ਨਹੀਂ ਹੁੰਦਾ, ਬਲਕਿ ਉਹਨਾਂ ਦੀ ਹਕੂਮਤ ਹੀ ਉਹਨਾਂ ਲਈ ਧਰਮ ਹੁੰਦਾ ਹੈਗਾ।
ਸੋ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ ਜਿਨ੍ਹਾਂ ਨੇ ਬਹੁਤ ਵਧੀਆ ਇੱਕ ਮੈਸੇਜ ਦਿੱਤਾ, ਕਿਉਂਕਿ ਇੱਥੇ ਲੰਗਰ ਵੀ ਲਾਇਆ, ਲੰਗਰ ਲਾਇਆ ਤੇ ਨਾਲ ਹੀ ਸੰਦੇਸ਼ਾ ਵੀ ਦਿੱਤਾ ਵੀ ਜਿੱਥੇ ਗੁਰਬਾਣੀ ਦੇ ਵਿੱਚ ਮੈਂ ਪਹਿਲਾਂ ਵੀ ਗੱਲ ਕਹੀ ਹੈ, ਅਵਲ ਅੱਲਾ ਨੂਰ ਉਪਾਇਆ, ਉੱਥੇ ਪਹਿਰਾ ਦਿੰਦੇ ਆ ਰਹੇ ਨੇ। ਸੋ ਅਸੀਂ ਧੰਨਵਾਦ ਕਰਦੇ ਹਾਂ। ਆਓ ਸਾਡੇ ਨਾਲ ਹੋਰ ਵੀ ਜੁੜੇ, ਤੁਹਾਨੂੰ ਹੋਰ ਵੀ ਦਿਖਾਈਏ। ਧੰਨਵਾਦ।
ਭਾਈ ਐਸਾ ਉਹਨਾਂ ਨੇ ਹਾ ਦਾ ਨਾਰਾ ਲਾਇਆ ਕਿ ਅੱਜ ਤੱਕ ਉਹਨਾਂ ਨੂੰ ਚਾਹੇ ਕੋਈ ਸਿੱਖ ਹੋਵੇ, ਤੁਸੀਂ ਤਾਂ ਪੂਜਣਾ ਹੀ ਹੈ, ਸਿੱਖ ਵੀ ਜਾ ਕੇ ਉਹਨਾਂ ਦੇ ਅੱਗੇ ਨਤਮਸਤਕ ਹੁੰਦੇ।
ਕਿਹੜੇ ਪਿੰਡੋਂ ਆਏ ਬਾਈ?
ਮਹਿਲਾ ਚੌਂਕ ਵੀਰੇ, ਮਹਿਲਾ ਚੌਂਕ ਤੋਂ ਬਾਈ।
ਕਿੰਨੇ ਕੁ ਜਣੇ ਜੱਥਾ ਪਹੁੰਚੇ?
ਅਹ ਸਾਡੇ ਮਹਿਲਾ ਤੋਂ ਹੋਣਗੇ ਵੀਰੇ ਘੱਟੋ ਘੱਟ ਆਈਆਂ ਸਾਡੇ ਚਾਰ ਪੰਜ ਟਰਾਲੀਆਂ।
ਅੰਕਲ ਤੁਸੀਂ ਬਹਿ ਜਾਓ, ਤੁਹਾਨੂੰ ਕੁਰਸੀ ਲਾਣੇ ਤੋਂ। ਹਾਂ, ਕੁਰਸੀ ਲੈ ਲਓ। ਜਿੱਥੇ ਸ਼ਹੀਦੀ ਜੋੜ ਮੇਲ 'ਚ ਤੁਸੀਂ ਦੇਖਿਆ ਵੱਖੋ ਵੱਖ ਤਰ੍ਹਾਂ ਦੇ ਸੰਗਤਾਂ ਲਈ ਲੰਗਰ ਲਗਾਏ ਗਏ ਨੇ, ਖਾਣ ਪੀਣ ਦੇ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਨੇ। ਅਸੀਂ ਪਹੁੰਚੇ ਹਾਂ ਇੱਕ ਨਵੇਂ ਨਵੇਂ ਨਿਵੇਕਲੇ ਲੰਗਰ 'ਚ, ਗੁਰਗਿਆਨ ਲੰਗਰ, ਜਿੱਥੇ ਕਿ ਸਾਡੇ ਨਾਲ ਭੈਣ ਜੀ ਜੁੜੇ ਆਯੋਜਕ ਨੇ, ਜਿਨ੍ਹਾਂ ਨੇ ਇੱਥੇ ਗੁਰੂ ਗਿਆਨ ਸ਼ਬਦ ਦਾ ਲੰਗਰ ਲਗਾਇਆ ਤੇ ਲੋਕਾਂ ਨੂੰ ਜੋੜ ਰਹੇ ਨੇ, ਬੱਚਿਆਂ ਨੂੰ ਵੀ ਜੋੜ ਰਹੇ ਨੇ। ਆਓ ਤੁਹਾਡੀ ਉਹਨਾਂ ਨਾਲ ਗੱਲਬਾਤ ਕਰੀਏ ਭੈਣ ਜੀ ਉਹਨਾਂ ਨਾਲ। ਹਾਂਜੀ ਭੈਣ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ
ਭੈਣ ਜੀ, ਕੀ ਕਹਿਣਾ ਚਾਹੋ ਜਿਹੜਾ ਗਿਆਨ ਦਾ ਲੰਗਰ ਤੁਸੀਂ ਲਾਇਆ?
ਵਾਹਿਗੁਰੂ ਜੀ ਦੀ ਕਿਰਪਾ ਕਹਿ ਸਕਦੇ ਹਾਂ, ਉਹਨਾਂ ਦੀ ਬਹੁਤ ਬਖਸ਼ਿਸ਼ ਹੈਗੀ ਹੈ ਕਿ ਉਹਨਾਂ ਨੇ ਸਾਨੂੰ ਇਸ ਚੀਜ਼ ਲਈ ਚੁਣਿਆ ਤੇ ਇਹ ਜਿਹੜੀ ਸੋਝੀ ਹੈ ਉਹਨਾਂ ਨੇ ਸਾਨੂੰ ਦਿੱਤੀ ਆ। ਤੇ ਬਾਕੀ ਜਦੋਂ ਇਹਨੂੰ ਗੁਰੂ ਬਾਬਾ ਫਤਿਹ ਸਿੰਘ ਜੀ ਔਰ ਜ਼ੋਰਾਵਰ ਸਿੰਘ ਜੀ ਦਾ ਆਸ਼ੀਰਵਾਦ ਕਹਿ ਕੇ ਅਸੀਂ ਆਪਣੇ ਪੱਲੇ ਝੋਲੇ ਲਾਇਆ ਸੀ। ਇਹ ਐਕਚੁਅਲੀ ਅੱਜ ਦਾ ਨਹੀਂ ਚੱਲ ਰਿਹਾ, ਇਹਨੂੰ ਕਾਫੀ ਸਾਲ ਹੋ ਗਏ ਨੇ ਚੱਲਦਿਆਂ ਨੂੰ। ਇਹਦੀ ਸ਼ੁਰੂਆਤ ਅਗਰ ਕਹੀ ਜਾਵੇ, ਨੀਂਹ ਜਿਹੜੀ ਰੱਖੀ ਗਈ ਸੀ ਉਹ ਦਸਤਾਰਾਂ ਦੇ ਉੱਤੇ ਰੱਖੀ ਗਈ ਸੀ ਕਿ ਕਿੱਸਾ ਐਵੇਂ ਹੋਇਆ ਸੀਗਾ ਕਿ ਸਾਡੇ ਜਿਹੜੇ ਪ੍ਰਬੰਧਕ ਸਾਡੇ ਨਾਲ ਵੀਰ ਵੱਡੇ ਹੈਗੇ ਨੇ, ਉਹਨਾਂ ਨੇ ਜਦੋਂ ਦੋ ਹਜ਼ਾਰ ਸੱਤ ਵਿੱਚ ਕਿਸੇ ਨੇ ਆ ਕੇ ਗੁਰਦੁਆਰਾ ਸਾਹਿਬ ਬੈਠੇ ਸੀ ਤੇ ਕਿਸੇ ਨੇ ਕਿਹਾ ਸੀ ਕਿ ਕਹਿੰਦੇ ਅਸੀਂ ਪੱਗ ਬਣਾਉਣੀ ਆ, ਤੇ ਕਹਿੰਦੇ ਚਲੋ ਸਰਦਾਰ ਜੀ ਹੋਰੀ ਕਹਿੰਦੇ ਕਿ ਬਣਾ ਬੰਨ੍ਹ ਦਿੰਦੇ ਆ, ਤੇ ਵੀਰ ਬੈਠੇ ਸੀ ਜਸਕਵਰ ਵੀਰ ਜੀ ਹੋਰੀ ਤੇ ਭੁਪਿੰਦਰ ਸਿੰਘ ਜੀ, ਉਹ ਕਹਿੰਦੇ ਬੰਨ੍ਹ ਦਿੰਦੇ ਆ। ਤੇ ਜਦੋਂ ਬੰਨੀ ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸੇਵਾ ਕਿੰਨੀ। ਉਹ ਦਿਲ ਨੂੰ ਬੜੀ ਗੱਲ ਲੱਗੀ ਕਿ ਇਹ ਕੀ ਕਰ ਦਿੱਤਾ ਇਹਨਾਂ ਨੇ, ਕੀ ਕਹਿ ਦਿੱਤਾ। ਕਹਿੰਦੇ ਸੇਵਾ ਕਾਹਦੀ, ਕਹਿੰਦੇ ਜਦੋਂ ਪੱਗਾਂ ਬੰਨ ਅਸੀਂ ਬਣਾਉਣ ਜਾਂਦੇ ਹਾਂ ਕਿਤੇ ਵੀ ਤੇ ਅਗਲੇ ਪੈਸੇ ਲੈਂਦੇ ਆ, ਤੇ ਕਹਿੰਦੇ ਅਸੀਂ ਤਾਂ ਸਰਦਾਰੀਆਂ ਲਈਆਂ ਵਾ ਸਿਰ ਦੇ ਕੇ, ਤੇ ਇਹਦੇ 'ਚ ਤਾਂ ਬਹੁਤ ਗਲਤ ਗੱਲ ਹੋ ਗਈ ਆ। ਫਿਰ ਉਦੋਂ ਇਹਨਾਂ ਨੇ ਮਤਲਬ ਪਰਚੇ ਛਪਵਾ ਕੇ ਪਿੰਡਾਂ ਦੇ ਵਿੱਚ ਵੰਡਣੇ ਸ਼ੁਰੂ ਕੀਤੇ ਸੀ।
ਦੋ ਹਜ਼ਾਰ ਸੱਤ ਤੋਂ। ਤੇ ਉਹ ਤੋਂ ਬਾਅਦ ਫਿਰ ਪਿੰਡਾਂ ਦੇ ਵਿੱਚੋਂ ਬਹੁਤ ਜ਼ਿਆਦਾ ਨੇੜਿਓਂ ਨੇੜਿਓਂ ਬੱਚੇ ਸਿੱਖਣ ਆਉਂਦੇ ਸੀਗੇ ਤੇ ਅਸੀਂ ਉਹਨਾਂ ਤੋਂ ਪ੍ਰੋਮਿਸ ਲੈਂਦੇ ਸੀ ਫਾਰਮ ਦੇ ਉੱਤੇ ਕਿ ਬੇਟਾ, ਤੁਸੀਂ ਜਾ ਕੇ ਆਪਣੇ ਪਿੰਡਾਂ ਦੇ ਵਿੱਚ ਇਹੀ ਲੰਗਰ ਫ੍ਰੀ ਚਲਾਉਣਾ, ਜੇ ਤੁਹਾਨੂੰ ਸਿਖਾ ਕੇ ਜਾ ਰਹੇ ਹਾਂ, ਤੁਸੀਂ ਅੱਗੇ ਇਹ ਚੀਜ਼ ਨੂੰ ਲੈ ਕੇ ਜਾਣਾ ਕਿ ਤੁਸੀਂ ਵੀ ਫ੍ਰੀ ਦੇ ਵਿੱਚ ਸਿਖਾਓਗੇ। ਇਹੀ ਉਹ ਸਿਰਫ ਸਾਹਿਬਜ਼ਾਦਿਆਂ ਨੂੰ ਜਿਹੜੀ ਦੇਣ ਹੈ। ਤੇ ਫਿਰ ਇੱਕ ਸਾਡੇ ਗੁਰਜੀਤ ਵੀਰ ਜੀ ਅੱਜ ਸਾਡੇ ਵਿੱਚ ਨਹੀਂ ਹੈਗੇ, ਉਹਨਾਂ ਨੇ ਸਾਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਲਿਆਂਦਾ ਸੀ ਤੇ ਉਹ ਕਹਿੰਦੇ ਵੀ ਜਿਹੜਾ ਚੀਜ਼ ਆ ਇੱਥੇ ਕਰਨ ਰਹੇ ਆ ਨਾ, ਇੱਥੇ ਕਰਨੀ ਚਾਹੀਦੀ ਆ। ਤੇ ਉਦੋਂ ਸਿਰਫ ਇੱਕ ਟੇਬਲ ਤੋਂ ਸ਼ੁਰੂਆਤ ਕੀਤੀ ਸੀਗੀ ਕਿ ਉਦੋਂ ਦਸਤਾਰਾਂ ਦਾ ਲੰਗਰ ਆਇਆ ਤੇ ਇੱਦਾਂ ਹੀ ਫਿਰ ਬਾਬਾ ਜੀ ਨੇ ਅੱਗੋਂ ਸੋਝੀ ਬਖਸ਼ੀ ਕਿ ਗੁਰੂ ਗਿਆਨ ਲੰਗਰ ਜਿਹੜਾ ਹੈਗਾ ਵੀ ਇੱਦਾਂ ਕੁਛ ਇੱਦਾਂ ਕਰਨਾ ਚਾਹੀਦਾ ਵੀ ਜਿਹੜੀ ਸਾਡੀ ਯੂਥ ਜਾਂ ਬੱਚੇ ਆ ਨਾ, ਉਹਨਾਂ ਨੂੰ ਪਹਿਲਾਂ ਸਾਂਭ ਲਈਏ। ਤੇ ਫਿਰ ਬੱਚੇ ਜਿਹੜੇ ਹੈਗੇ ਆ, ਉਹ ਸਾਡੇ ਗੇਮਸ ਦੇ ਨਾਲ ਜਾਂ ਕੁਝ ਵਿਜ਼ਨ ਇੱਦਾਂ ਦਾ ਹੋਣਾ ਚਾਹੀਦਾ ਕਿ ਉਹਦੇ ਨਾਲ ਅਟਰੈਕਟ ਹੋ ਕੇ ਚੇਂਜ ਹੁੰਦੇ ਆ। ਫਿਰ ਹੁਣ ਛੇ ਪੰਜ ਛੇ ਸਾਲਾਂ ਤੋਂ ਫਿਰ ਅਸੀਂ ਇਹ ਸੋਚਿਆ, ਸਭ ਤੋਂ ਪਹਿਲਾਂ ਮੈਗਨੇਟ ਵਾਲੀਆਂ ਗੇਮਾਂ ਲਿਆਂਦੀਆਂ ਸੀ। ਉਹਦੇ 'ਚ ਹੁੰਦਾ ਸੀਗਾ ਕਿ ਇੱਦਾਂ ਲੱਗੀਆਂ ਦੇ ਤੁਹਾਨੂੰ ਦਿਖਾ ਦਾਂਗੇ, ਤੇ ਉਹਦੇ ਵਿੱਚ ਮੈਗਨੇਟ ਸੀ ਕੜਾਹ ਪ੍ਰਸ਼ਾਦ ਵਿੱਚ ਕਿਵੇਂ ਜਿਹੜਾ ਹੈਗਾ। ਅੱਜ ਪਹਿਲਾਂ ਇੱਥੋਂ ਮੂਲ ਮੰਤਰ ਸਟਾਰਟਿੰਗ ਹੁੰਦੀ ਆ, ਬੱਚਿਆਂ ਤੋਂ ਸੁਣਨਾ ਵੀ ਸ਼ੁਰੂ ਵਿੱਚ ਵਿੱਚ ਕਰਦੇ ਆ ਜਦੋਂ ਲਾਈਨ ਬਣੀ ਹੁੰਦੀ ਆ। ਪਰ ਪਹਿਲੀ ਗੇਮ ਸਾਡੀ ਜਿਹੜੀ ਅਸੀਂ ਆ ਗਈ ਪੰਜਾਬੀ ਬੋਲੀ। ਤੁਸੀਂ ਦੇਖ ਸਕਦੇ ਹੋ ਬੱਚਿਆਂ ਨੂੰ ਪੰਜਾਬੀ ਬੋਲੀ ਤੋਂ ਵੀ ਦੂਰ ਜਾਂਦੇ ਪਏ, ਜੇ ਗੁਰਬਾਣੀ ਤੋਂ ਦੂਰ, ਪੰਜਾਬੀ ਤੋਂ ਦੂਰ ਚਲੇ ਗਏ ਤੇ ਗੁਰਬਾਣੀ ਤੋਂ ਦੂਰ ਹੋ ਜਾਣਾ ਉਹਨਾਂ ਨੇ। ਤੇ ਇਸ ਲਈ ਪੰਜਾਬੀ ਬੋਲੀ ਦੇ ਜਿਹੜੇ ਅੱਖਰ ਹੈਗੇ, ਉਹਨਾਂ ਨੂੰ ਇੱਥੇ ਸਿਖਾਏ ਜਾਂਦੇ, ਸਮਝਾਏ ਜਾਂਦੇ ਆ। ਉਹ ਕਿੱਥੋਂ ਸ਼ੁਰੂ ਹੋਈ, ਕਿਵੇਂ ਸ਼ੁਰੂ ਹੋਈ, ਉਹ ਸਾਰਾ ਕਨਸੈਪਟ ਇੱਥੇ ਸਟਾਰਟ ਕੀਤਾ ਗਿਆ। ਨੈਕਸਟ ਆ ਗਈ ਸਾਡੀ ਗੇਮ ਆਹ ਹੈਗਾ, ਇਹਦੇ ਵਿੱਚ ਅਸੀਂ ਸੌ ਕੁਐਸਚਨ ਰੱਖੇ ਸੀ। ਇਹਦੇ ਵਿੱਚ ਅਸੀਂ ਕਾਰਡਸ ਦਿੰਦੇ ਆ ਬੱਚਿਆਂ ਨੂੰ ਤੇ ਕਾਰਡਸ ਦੇ ਵਿੱਚੋਂ ਬੱਚੇ ਆਪਣੇ ਚੂਜ਼ ਕਰਦੇ ਆ ਕੁਐਸਚਨ, ਉਹ ਵੀ ਇਤਿਹਾਸ ਨਾਲ ਰਿਲੇਟਡ ਕੁਐਸਚਨ ਹੁੰਦੇ ਨੇ, ਜਿਹੜਾ ਬਾਬਾ ਖੜਕ ਸਿੰਘ ਜੀ ਵਰਗੇ ਇਤਿਹਾਸ ਹੈਗਾ ਵਾ, ਉਹ ਸਾਰੇ ਕੁਐਸਚਨਸ ਅਸੀਂ ਇੱਦਾਂ ਦੇ ਪਾਏ ਹੋਏ ਆ। ਉਹ ਬੱਚੇ ਫਿਰ ਆਪਣੇ ਕਾਰਡ ਚੂਜ਼ ਕਰਦੇ ਆ, ਉਹਦੇ ਵਿੱਚੋਂ ਚਾਰ ਜਿਹੜੇ ਕਾਰਡ ਜਾਂ ਪੰਜ ਕਾਰਡ ਉਹ ਉਹਨਾਂ ਨੇ ਆਪਣੇ ਚੂਜ਼ ਕਰਨੇ ਆ। ਉਹਦੇ ਚੋਂ ਜਿਹੜੇ ਉਹਨਾਂ ਨੂੰ ਆਉਂਦੇ ਆ, ਉਹਦੇ ਅਸੀਂ ਉਹਨਾਂ ਨੂੰ ਦੱਸਦੇ ਨੇ, ਉਹਨਾਂ ਨੇ ਨਿਸ਼ਾਨਾ ਲਗਾਉਣਾ, ਜਿੱਦਾਂ ਫੋਰਟੀ ਤੇ ਨਿਸ਼ਾਨਾ ਲੱਗਾ ਤੇ ਬੱਚੇ ਨੇ ਚਾਰ ਕੁਐਸਚਨ ਚੂਜ਼ ਕਰ ਲਏ, ਉਹਦੇ ਆਨਸਰ ਫਿਰ ਬੱਚਾ ਦੇਗਾ, ਨਹੀਂ ਆਉਂਦੇ ਫਿਰ ਅਸੀਂ ਦੱਸਾਂਗੇ। It means ਉਹ ਗਿਆਨ ਦਾ ਲੰਗਰ ਇੱਥੋਂ ਵੀ ਛਕ ਗਿਆ ਹੈ ਨਾ। ਅੱਗੇ ਜਾ ਕੇ ਇੱਦਾਂ ਹੀ ਉਹ ਪੰਜਾਬ ਬਾਰੇ ਸਾਡੇ ਬੱਚਿਆਂ ਨੂੰ ਨਹੀਂ ਪਤਾ ਕੀ ਜ਼ਿਲ੍ਹਾ ਹੈ, ਕੀ ਕਿੱਥੇ ਦੀ ਜਿਹੜੀ ਮੰਡੀ ਹੈ, ਖੰਨਾ ਜਿਵੇਂ ਦਾਣਾ ਮੰਡੀ ਹੈ ਆਪਣੀ ਜਿਹੜੀ ਖੰਨੇ ਦੀ ਮਸ਼ਹੂਰ ਹੈ, ਸੰਗਰੂਰ ਦੇ ਕਿਹੜੀ ਚੀਜ਼ ਹੈ ਜਿਹੜੀ ਮਸ਼ਹੂਰ ਹੈ। ਉਹ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਕਿਹੜੀ ਕਿਹੜੀ ਸਟੇਟ ਦੇ ਜਿਹੜੀ ਹੈਗੀ ਆਪਣੀ ਹੈਗੀ ਆ ਜ਼ਿਲ੍ਹਾ ਹੈਗਾ ਵਾ, ਉਹਦੇ ਬਾਰੇ ਥੋੜ੍ਹਾ ਇੱਥੇ ਗਿਆਨ ਦਿੱਤਾ ਜਾਂਦਾ ਵਾ। ਤੇ ਅੱਗੇ ਆਪਣਾ ਅੱਗੇ ਗਿਆਨ ਦਾ ਚੱਕਰ ਆ ਗਿਆ ਤੇ ਮੈਗਨੇਟ ਗੇਮ ਆ ਜਿਹੜੀਆਂ ਮੈਂ ਤੁਹਾਨੂੰ ਕਿਹਾ ਸਾਡੀ ਸ਼ੁਰੂਆਤ ਜਿੱਥੋਂ ਹੋਈ ਉਹ ਇਹ ਗੇਮਾਂ ਸੀਗੀਆਂ।
ਹੂੰ ਹੂੰ
ਇਹਦੇ ਵਿੱਚ ਕੀ ਪੰਜ ਕਕਾਰ ਰੱਖੇ
ਹੂੰ ਇਹ ਪੰਜ ਕੰਕਾਰ ਨੇ, ਜਾਣੀ ਕਿ ਇਹਨਾਂ ਬਾਰੇ ਤੁਸੀਂ ਦੱਸਿਆ ਜਾ ਰਿਹਾ ਵੀ ਸਿੱਖੀ ਦੇ ਚਿੰਨ੍ਹ ਜਿਹੜੇ ਨੇ।
ਇਹਦੇ ਵਿੱਚੋਂ ਕੱਢ ਕੇ ਚੂਜ਼ ਕਰੋ ਤੇ ਉਹ ਮੈਗਨੇਟ ਲੱਗੀ ਹੋਈ ਗੇਮ ਦੇ ਨੀਚੇ ਤੇ ਉਹ ਬੱਚੇ ਨੇ ਉਹ ਉਹਦੇ ਤੇ ਲਗਾਣੀ ਹੈਗੀ ਆ ਤੇ ਉਹ ਚੂਜ਼ ਕਰਕੇ ਲਗਾਇਆ ਤੇ ਉੱਤੇ ਉਹਨੂੰ ਮਾਰਕਸ ਮਿਲਣੇ ਆ, ਕਾਰਡ ਦੇ ਉੱਤੇ ਮਾਰਕਸ ਮਿਲਦੇ ਨੇ ਹਰੇਕ ਗੇਮ ਦੇ ਨਾਲ ਨਾਲ। ਤੇ ਉਸ ਤੋਂ ਬਾਅਦ ਕਹੀਦਾ ਵੀ ਜਿੱਦਾਂ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਜਾਂਦੀ ਹੈ, ਉਹਦੀਆਂ ਵੀ ਇਹਦੇ ਵਿੱਚ ਪਿਕਚਰਸ ਹੈਗੀਆਂ ਨੇ ਤੇ ਬੱਚੇ ਨੇ ਉਹ ਕੰਟੀਨਿਊਸਲੀ ਲਗਾਉਣੀ ਹੈ ਕਿ ਇੱਦਾਂ ਇੱਦਾਂ ਕਰਕੇ, ਜਾਂ ਪੁਰਾਣੇ ਸਾਜ਼ ਹੈਗੇ ਆ, ਤੁਸੀਂ ਕਾਫੀ ਕੁਝ ਦੇਖ ਰਹੇ ਹੋ ਤੇ ਉਹ ਦਿਖਾਣੇ ਹੈਗੇ, ਪੁਰਾਤਨ ਸਾਜ਼ ਬਾਰੇ ਨੌਲੇਜ ਦਿੱਤੀ ਜਾਂਦੀ ਆ। ਤੇ ਇਸ ਤੋਂ ਬਾਅਦ ਇੱਕ ਚੱਕਰ ਆਉਂਦਾ।
ਹਾਂਜੀ ਹਾਂਜੀ।
ਇਹਨੂੰ ਚੱਕਰ ਨੂੰ ਬੱਚਾ ਘੁਮਾਉਂਦਾ।
ਅੱਛਾ, ਵਾਹ ਜੀ ਵਾਹ। ਹਾਂ,
ਇਹ ਬੜੀ ਵਧੀਆ ਚੀਜ਼ ਹੈ ਕਿ ਇਹਦੇ ਵਿੱਚ ਜਿਹੜੀ ਚੀਜ਼ ਲਿਖੀ ਆਏਗੀ ਉਹਦੇ ਬਾਰੇ ਬੱਚੇ ਨੇ ਦੱਸਣਾ ਹੈ।
ਹਾਂਜੀ, ਜਿਵੇਂ ਮੱਸਾ ਰਗੜ ਲਿਖਿਆ ਆ ਗਿਆ, ਇਹਦੇ ਬਾਰੇ ਕੀ ਕਹਿੰਦੇ ਦੱਸੋ?
ਹਾਂ, ਇਹਦੇ ਬਾਰੇ ਬੱਚੇ ਮੱਸਾ ਰੰਗੜ ਜੀ।
ਮੱਸਾ ਰੰਗੜ ਦੇ ਬਾਰੇ ਪੁੱਛਿਆ ਜਾਂਦਾ ਨਾ ਵੀ ਉਹਦਾ ਕੀ ਇਤਿਹਾਸ ਹੈਗਾ ਹੈ, ਵੀ ਕਿਸ ਨੇ ਉਹਦਾ ਸੋਧਾ ਲਾਇਆ ਸੀਗਾ, ਵੀ ਉਹਦਾ ਕੀ ਸੀਗਾ, ਜਿੱਦਾਂ ਉਹ ਕਬਜ਼ਾ ਕੀਤਾ ਹੋਇਆ ਸੀਗਾ ਤੇ ਉਹਦਾ ਸੋਧਾ ਕਿਹਨੇ ਲਾਇਆ ਸੀਗਾ, ਕਿੱਥੋਂ ਆਏ ਸੀਗੇ, ਉਹਨਾਂ ਦੇ ਬਾਰੇ ਕੁਐਸਚਨ ਪੁੱਛਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਮਿਸਲਾਂ ਬਾਰੇ ਕੁਐਸਚਨ ਪੁੱਛਦੇ ਆ। ਇਹਦੇ ਵਿੱਚ ਮਿਸਲਾਂ ਹੈ, ਭੰਗੀ ਮਿਸਲ ਦੇ ਬਾਰੇ, ਉਹਨਾਂ ਦੇ ਸੰਸਥਾਪਕ ਕੌਣ ਸੀਗੇ, ਉਹਨਾਂ ਦੇ ਬਾਰੇ 'ਚ ਕੁਐਸਚਨ।
ਹਾਂ, ਅੱਛਾ,
ਹਾਂਜੀ, ਇਸ ਤਰੀਕੇ ਦੇ ਨਾਲ ਇਹ ਗੇਮ ਜਿਹੜੀ ਹੈ ਚੱਲਦੀ ਹੈਗੀ ਹੈ ਤੇ ਬੱਚੇ ਨੂੰ ਇੱਥੋਂ ਪਤਾ ਲੱਗ ਜਾਂਦਾ, ਇੱਥੇ ਵੀ ਗਿਆਨ ਦਾ ਲੰਗਰ ਛਕ ਜਾਂਦਾ।
ਹਾਂਜੀ ਹਾਂਜੀ,
ਇਸ ਤੋਂ ਬਾਅਦ ਜਿੰਨਾ ਵੀ ਆ ਗਿਫਟਸ ਤੁਸੀਂ ਦੇਖ ਰਹੇ ਹੋ, ਇਹ ਸਾਹਿਬਜ਼ਾਦਿਆਂ ਵੱਲੋਂ ਤੋਹਫੇ ਲਿਖੇ ਗਏ ਆ। ਤੇ ਸਾਹਿਬਜ਼ਾਦੇ ਜਿਹੜੇ ਹੈਗੇ, ਅਸੀਂ ਬੱਚਿਆਂ ਨੂੰ ਉਹ ਚੀਜ਼ ਦਿੰਦੇ ਆ ਵੀ ਜਿਹੜੀ ਬੱਚੇ ਦੇ ਯੂਜ਼ਫੁਲ ਹੁੰਦੀ ਆ, ਤੇ ਬੱਚੇ ਜਿੰਨਾ ਕਿ ਇੱਥੇ ਉਹਨਾਂ ਦਾ ਰਿਜ਼ਲਟ ਬਣ ਕੇ ਆਉਂਦਾ ਪਿੱਛੇ ਕਾਰਡ ਦੇ ਉੱਤੇ, ਉਹਦੇ ਅਕੋਰਡਿੰਗ ਬੱਚੇ ਨੂੰ ਇੱਥੇ ਸਰਟੀਫਿਕੇਟ ਪਲੱਸ ਉਹਨਾਂ ਨੂੰ ਨਾਲ ਗਿਫਟ ਦਿੱਤਾ ਜਾਂਦਾ।
ਹੂੰ ਹੂੰ ਹੂੰ,
ਤੇ ਅੱਗੇ ਇਸ ਤੋਂ ਬਾਅਦ ਜਿਹੜੇ ਸੱਤਰ ਪਲੱਸ ਤੋਂ ਬੱਚੇ ਅਪ ਹੋ ਜਾਂਦੇ ਆ, ਉਸ ਤੋਂ ਬਾਅਦ ਬੱਚਿਆਂ ਦੇ ਨਾ ਇੱਕ ਆਡੀਓ ਸਾਖੀਆਂ ਦਾ ਸੈਕਸ਼ਨ ਹੈਗਾ ਵਾ, ਉੱਥੇ ਉੱਥੇ ਬੱਚੇ ਨੇ ਹੈੱਡਫੋਨ ਲਗਾ ਕੇ ਆਡੀਓ ਸਾਖੀ ਸੁਣਨੀ ਹੁੰਦੀ ਹੈ, ਨਾਲ ਹੀ ਉਹਦੇ ਵਿੱਚੋਂ ਕੁਐਸਚਨ ਪੁੱਟ ਕਰਨਾ।
ਹਾਂਜੀ, ਜੀ ਜੀ, ਠੀਕ ਹੈ ਜੀ। ਜਿਵੇਂ ਗਿਆਨ ਦਾ ਖਜ਼ਾਨਾ ਹੈ, ਇਹ ਆਡੀਅੰਸ ਦੇ ਅੰਦਰ ਕਿੱਦਾਂ ਵੀ?
ਹਾਂਜੀ, ਆਡੀਓ ਦਾ ਗਿਆਨ ਦਾ ਖਜ਼ਾਨਾ ਇੱਕ ਤਾਂ ਆਡੀਓ, ਇੱਕ ਟੈਬ ਹੁੰਦਾ, ਟੈਬ ਦੇ ਉੱਤੇ ਪੇਪਰ ਹੁੰਦਾ ਆਨਲਾਈਨ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹ ਫਿਰ ਪੇਪਰ ਅਸੀਂ ਲਿੱਤਾ ਜਾਂਦਾ ਤੇ ਬੱਚੇ ਉਸ ਤੋਂ ਬਾਅਦ ਉਹ ਪੇਪਰ ਦਿੰਦੇ ਆ ਤੇ ਕੁਆਲੀਫਾਈ ਹੁੰਦੇ ਆ, ਜਿਹਦਾ ਸੱਤਰ ਪਲੱਸ ਹੁੰਦੇ ਆ ਇਹਦੇ ਮਾਰਕਸ। ਤੇ ਉਸ ਤੋਂ ਬਾਅਦ ਅੱਗੇ
ਸਭ ਤੋਂ ਵੱਡੀ ਤੁਸੀਂ ਪੈਂਤੀ ਦੇਖੋ, ਜਿਹੜੀ ਊੜਾ ਐੜਾ ਜਿਹੜੀ ਸਾਡੀ ਸਾਡਾ ਆਪਣਾ ਬੱਚਿਆਂ ਨੂੰ ਦਿਖਾਉਣ ਦਾ ਆਪਾਂ ਤਖਤੀ ਹੈ, ਤਖਤੀ ਵੀ ਲਾਈ ਪਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਇਹਦੇ ਬਾਰੇ ਦੱਸੋ ਤੁਸੀਂ।
ਹਾਂਜੀ, ਇਹ ਸਾਡੇ ਵੀਰ ਜੀ ਆਏ ਨੇ ਬਠਿੰਡੇ ਤੋਂ, ਇਹ ਮੈਂ ਮੇਰੇ ਨਾਲ ਜ਼ਿਆਦਾ ਵਧੀਆ ਇਹਨਾਂ ਨੂੰ ਹਾਂਜੀ ਦੱਸਣਗੇ, ਮੈਂ ਚਾਹੁੰਦੀ ਹਾਂ ਇਹ ਆਪ ਦੱਸਣ।
ਅੱਛਾ, ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜੀ ਤੁਸੀਂ ਇਹ ਪ- ਪੈਂਤੀ ਲਾਈ, ਇਹਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਅ, ਮੈਂ ਪਿਛਲੇ ਇਸ ਤਿੰਨ ਤੋਂ ਚਾਰ ਸਾਲ ਤੋਂ ਇਸ ਸੰਸਥਾ ਨਾਲ ਜੁੜਿਆ ਹੋਇਆ, ਮਿਸ਼ਨ ਚੜ੍ਹਦੀ ਕਲਾ ਨਾਲ। ਤੋਂ ਇੱਥੇ ਸਿਰਫ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਬੱਚਿਆਂ ਨੂੰ ਜਿਹੜੇ ਪੁਰਾਤਨਤਾ ਕਿਤੇ ਨਾ ਕਿਤੇ ਆਪਣੀ ਖਤਮ ਹੋ ਚੁੱਕੇ ਸੀਗੀ, ਉਹਨੂੰ ਦੁਬਾਰਾ ਕਿਤੇ ਨਾ ਕਿਤੇ ਦੁਬਾਰਾ ਉਜਵਲਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ। ਸੋ ਇਸ ਕਰਕੇ ਆਪਾਂ ਪੈਂਤੀ ਅੱਖਰ ਬੱਚਿਆਂ ਨੂੰ ਸਿਖਾਈਦਾ, ਨਾਲੇ ਫੱਟੀਆਂ ਸਿਖਾਈਦਾ, ਨਾਲੇ ਕਲਮਾਂ ਦੇਈਦੀਆਂ ਨੇ।
ਠੀਕ।
ਠੀਕ ਹੈ ਜੀ।
ਇਹ ਤੋਂ ਭੈਣ ਜੀ, ਇੱਕ ਸਟੇਜ ਦੇ ਉੱਤੇ ਸਾਈਕਲ ਦੇਣੇ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਦੇਖੋ ਤੁਸੀਂ ਬਹੁਤ ਵੱਡਾ ਹਾਂ, ਬੱਚਾ ਸਾਈਕਲ ਜਿੱਤਿਆ ਵੀ, ਇਹਦੇ ਬਾਰੇ ਦੱਸਾਂ।
ਇਹ ਬੱਚੇ ਹਾਂਜੀ ਹਾਂਜੀ ਸਾਈਕਲ ਜਿੱਤੇ ਜੀ।
ਹਾਂਜੀ ਹਾਂਜੀ ਹਾਂਜੀ, ਦੱਸਿਓ ਇਹਦੇ ਬਾਰੇ ਜਾਨਣਾ ਪਾਇਓ।
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੇ ਸੱਤਰ ਪਲੱਸ ਤੋਂ ਬੱਚੇ ਜਿਹੜੇ ਕੁਐਸਚਨ ਆਨਸਰ ਦਿੰਦੇ ਹੈਗੇ ਆ, ਸੱਤਰ ਤੋਂ ਅਬਵ ਜਿਨ੍ਹਾਂ ਦੇ ਆਨਸਰਸ ਆਉਂਦੇ, ਉਹਨਾਂ ਦੇ ਦਿਨ ਦੇ ਵਿੱਚ ਦੋ ਸਾਈਕਲ ਕੱਢੇ ਜਾਂਦੇ ਆ।
ਹਾਂਜੀ ਹਾਂਜੀ। ਅੱਛਾ, ਦੋ ਸਾਈਕਲ ਤੁਸੀਂ ਦੇ ਰਹੇ ਹੋ ਇਨਾਮ ਚ ਰੋਜ਼ਾਨਾ।
ਹਾਂਜੀ, ਰੋਜ਼ਾਨਾ।
ਇਹ ਇਹ ਫਿਰ ਸਾਰਾ ਆਪਣੇ ਕੋਲੋਂ ਦਾ ਸਿਸਟਮ ਕੀਤਾ ਕਿੱਦਾਂ ਇਹਦਾ?
ਨਹੀਂ, ਸਾਡੇ ਸ- ਸਹਿਯੋਗ ਹੁੰਦੇ ਆ ਸੰਗਤ ਦੇ ਸਹਿਯੋਗ।
ਸਾਰੀ ਸੰਗ- ਸੰਗਤ ਦੇ ਸਹਿਯੋਗ ਨਾਲ।
ਹਾਂਜੀ, ਯੂਕੇ ਤੋਂ ਵੀਰ ਜੀ ਹੈਗੇ ਨੇ ਸਾਡੇ ਸੁਖਪਾਲ ਵੀਰ ਜੀ, ਉਹ ਕਰਵਾਉਂਦੇ ਨੇ, ਨਾਲ ਹੋਰ ਸੰਗਤ ਹੈਗੀ ਜੁੜੀ। ਹੁਣ ਇਹ ਬੱਚੇ ਦਾ ਇਸ ਵਾਰੀ ਲੱਕੀ ਡਰਾ ਨਿਕਲਿਆ ਹੈਗਾ ਵਾ, ਇਹਨੂੰ ਹੁਣ ਅੱਜ ਹੁਣ ਸਾਈਕਲ ਦਿੱਤਾ ਜਾ ਰਿਹਾ ਤੁਹਾਡੇ।
ਅੱਛਾ, ਤੁਸੀਂ ਦੇਖ ਸਕਦੇ ਹੋ ਸਟੇਜ ਦੇ ਉੱਤੇ ਬੱਚੇ ਨੂੰ ਸਾਈਕਲ, ਖੁਸ਼ਕਿਸਮਤ ਹੈ ਬੱਚੇ ਨੇ ਗੁਰੂ ਗਿਆਨ ਲੰਗਰ ਦੇ ਵਿੱਚ ਗਿਆਨ ਇੱਥੇ ਯਾਨੀ ਕਿ ਪ੍ਰਸ਼ਨ ਉੱਤਰੀ ਦੀ ਜਵਾਬ ਸਵਾਲ ਦਿੱਤਾ ਤੇ ਉਹਨੂੰ ਸਾਈਕਲ ਸਟੇਜ ਦੇ ਉੱਤੇ ਬ- ਦਿੱਤਾ ਜਾ ਰਿਹਾ। ਸਾਨੂੰ ਭੈਣ ਜੀ ਜੀ ਵੀ ਦੱਸ ਰਹੇ ਨੇ। ਭੈਣ ਜੀ ਜੀ, ਹੋਰ ਇਹਦੇ ਬਾਰੇ ਕੀ ਚਾਨਣਾ ਪਾਓਗੇ ਤੁਸੀਂ?
ਵੀਰ ਜੀ, ਇੱਥੇ ਛੇ ਸਾਈਕਲ ਤਿੰਨਾਂ ਦਿਨਾਂ 'ਚ ਕੱਢੇ ਜਾਂਦੇ ਆ ਤੇ ਬੱਚੇ ਇਦਾਂ ਦੇ ਕਿ ਇਹਨਾਂ ਨੂੰ ਸੱਚੀ ਮੁੱਚੀ ਸਾਹਿਬਜ਼ਾਦਿਆਂ ਨੂੰ ਹੀ ਦਿੱਤੇ ਜਾਂਦੇ ਆ।
ਅੱਛਾ ਜੀ।
ਤੇ ਅ, ਤੇ ਕਿਉਂਕਿ ਨਾ ਕੱਲ ਇੱਕ ਜਿਹੜੀ ਬੇਟੀ ਦਾ ਅਸੀਂ ਲੱਕੀ ਡਰਾ ਕੱਢਿਆ ਸੀਗਾ, ਉਹ ਬੱਚਾ ਇੰਨਾ ਕੁ ਭਾਵੁਕ ਉਹਦੇ ਫਾਦਰ ਸਾਹਿਬ ਹੋਏ, ਅਸੀਂ ਉਹਨਾਂ ਨੂੰ ਕਿਹਾ ਬੇਟਾ ਤੂੰ ਸਾਈਕਲ ਤੇ ਚੜ੍ਹ ਕੇ ਜਾ। ਉਹ ਕਹਿੰਦੇ ਵੀ ਨਹੀਂ, ਇਸ ਇਹ ਸਾਈਕਲ ਨੂੰ ਅਸੀਂ ਸਾਹਿਬਜ਼ਾਦਿਆਂ ਦਾ ਤੋਹਫਾ ਸਮਝ ਕੇ ਵੀ ਇਹ ਸਮਝ ਕੇ ਕਿ ਅਸੀਂ ਸਾਹਿਬਜ਼ਾਦੇ ਸਾਡੇ ਘਰ ਆਏ ਨੇ, ਤੇ ਕਹਿੰਦੇ ਇਸ ਕਰਕੇ ਅਸੀਂ ਇਹਨੂੰ ਚਲਾਉਣਾ ਨਹੀਂ, ਸਾਡੇ ਬੇਟੇ ਕਦੇ ਨਹੀਂ ਬੈਠੇਗੀ ਇਹਦੇ ਤੇ, ਇਹਨੂੰ ਅਸੀਂ ਸਜਾ ਕੇ ਰੱਖਾਂਗੇ ਕਿ ਇਹ ਸਾਹਿਬਜ਼ਾਦਿਆਂ ਵੱਲੋਂ ਤੋਹਫਾ। ਇੰਨੀਆਂ ਭਾਵਨਾਵਾਂ ਜਿਹੜੀਆਂ ਨੇ ਬੱਚਿਆਂ ਦੀਆਂ ਜੁੜੀਆਂ ਹੁੰਦੀਆਂ ਨੇ।
ਭੈਣ ਜੀ, ਆਹ ਕਾਊਂਟਰ ਤੇ ਅਸੀਂ ਦੇਖ ਰਹੇ ਹਾਂ ਮੈਂ ਹਾਂ ਸਾਹਿਬਜ਼ਾਦਿਆਂ ਦਾ ਪਿਆਰ, ਤੇ ਨਾਲ ਹੀ ਤੁਹਾਡੇ ਕੋਲ ਸਰਟੀਫਿਕੇਟ ਹੌਸਲੇ ਦੀ ਕਹਿੰਦੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਹਾਂਜੀ।
ਇਹਨਾਂ ਵੀਰ ਜੀ ਐਕਚੁਅਲੀ ਇੱਕ ਪ੍ਰੋਮਿਸ ਹੈ,
ਅੱਛਾ ਜੀ।
ਇਹਨਾਂ ਪ੍ਰੋਮਿਸ ਹੈਗਾ ਵਾ ਸਾਹਿਬਜ਼ਾਦਿਆਂ ਨਾਲ ਬੱਚਿਆਂ ਦਾ।
ਅੱਛਾ ਜੀ।
ਅਸੀਂ ਉਹਦੇ ਵਿੱਚ ਕੁਛ ਨਹੀਂ ਕਰਦੇ, ਅਸੀਂ ਬੱਚਿਆਂ ਨੂੰ ਕਹਿੰਦੇ ਵੀ ਪੜ੍ਹੋ ਤੇ ਤੁਹਾਡੇ ਵਿੱਚ ਕੋਈ ਔਗੁਣ ਹੈਗਾ ਵਾ, ਉਹਨੂੰ ਔਗੁਣ ਨੂੰ ਤੁਸੀਂ ਜਦੋਂ ਕੱਢਣਾ ਹੈ ਆਪਣੇ ਆਪ 'ਚ ਪਤਾ ਦੇਖੋ ਵੀ ਸਾਡੇ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਪੈਰੈਂਟਸ ਕਹਿੰਦੇ ਆ।